ਇਹ ਦੁਨੀਆ ਝੂਠ ਭਰੇ ਵਿੱਚ ਵਸਦੀ ਤੇ ਮੈਂ ਸੱਚੀ ਨਿਕਲੂੰਗੀ।
ਚੱਲ ਮੈਂ ਅੰਮੀਏ ਗੱਲਾਂ ਬਾਤਾਂ ਵਿੱਚ ਤੇਰੇ ਨਾਲ ਦਾ ਉਹਨੇ ਕੱਲੀ ਦਾ ਨਹੀਂ ਮੇਰਾ ਕਦੇ
ਹੋਈ ਗੱਲਬਾਤ ਵੇ, ਉਮਰ ਭਰ ਸੋਹਣਿਆ ਦੇਣਾ।
ਨਾ ਮੈਂ ਚਾਹਾਂ ਉਹ ਗੁਲਾਮੀ ਕਰੇ ਜੱਟੀ ਦੀ, ਬਸ ਰੋਂਦੀ ਨੂੰ ਹਸਾਉਣ ਵਾਲਾ ਚਾਹੀਦਾ, ਕਰੇ ਸਾਰਿਆਂ ਤੋਂ ਵੱਧ ਕੇ ਪਿਆਰ ਆ ਦਿਲ ਲਾ ਕੇ।
Did you feel us? Another star, you fade away. Afraid to aim is out.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? ਅੱਗੇ ਕਹਿੰਦੇ ਸੀ ਜੇ ਕੁੜੀ ਸੋਹਣੀ ਨਾ ਹੋਵੇ ਤਾਂ ਉਹਨੂੰ ਵਧੀਆ ਪੜ੍ਹਾ ਲਿਖਾ ਦਿਓ, ਕੰਮ ਕਾਰ ਕੋਈ ਘਰ ਦਾ ਵਧੀਆ ਸਿਖਾ ਦਿਓ, ਹੱਥੀਂ ਕੋਈ ਕਿਰਤ ਸਿਖਾ ਦਿਓ, ਤਾਂ ਜੋ ਕੱਲ ਨੂੰ ਵਿਆਹ ਕਰਾ ਕੇ ਉਹ ਆਪਣੇ ਸਹੁਰੇ ਪਰਿਵਾਰ ਨੂੰ ਵਧੀਆ ਸਾਂਭ ਸਕੇ, ਉਹਨਾਂ ਨੂੰ ਰੋਟੀ ਵਧੀਆ ਬਣਾ ਕੇ ਖਵਾ ਸਕੇ ਜਾਂ ਹੱਥੀਂ ਕੋਈ ਕਿਰਤ ਕਰਕੇ ਆਪਣਾ ਕਮਾ ਖਾ ਸਕੇ। ਤੇ ਮਾਪਿਓ ਕੋਲ ਜੇ ਦਾਜ ਦਹੇਜ ਦੇਣ ਨੂੰ ਪੈਸੇ ਨਹੀਂ ਹੁੰਦੇ ਸੀ ਤਾਂ ਉਹ ਕੀ ਹੈ, ਆਪਣੇ ਬੱਚੇ ਨੂੰ ਸੰਸਕਾਰ ਦੇ ਦਿੰਦੇ ਹੁੰਦੇ ਸੀ। ਬਟ ਅੱਜ ਦੇ ਸਮੇਂ ਦੇ ਵਿੱਚ ਬਿਲਕੁਲ ਹੀ ਉਲਟਾ ਹੋ ਗਿਆ। ਜੇ ਕੁੜੀ ਸੋਹਣੀ ਨਹੀਂ ਹੈ, ਠੀਕ ਹੈ ਜੀ, ਤਾਂ ਕੋਈ ਗੱਲ ਨਹੀਂ, ਉਹਦੀ ਬਸ ਇੱਕ ਇੰਟਰਵਿਊ ਕਰਵਾਓ, ਫਿਰ ਉਹਨੂੰ ਰੀਲਾਂ ਬਣਾਉਣ ਤੇ ਲਾ ਦਿਓ, ਵਲੋਗ ਬਣਾਉਣ ਤੇ ਲਾ ਦਿਓ ਤੇ ਇੱਕ ਲੰਡੂ ਜਿਹੇ ਮੁੰਡੇ ਦੇ ਨਾਲ ਮੰਗਣੀ ਕਰਾ ਕੇ ਛੱਡ ਦਿਓ ਉਹਨੂੰ ਖੁੱਲਾ ਘੁੰਮਣ ਨੂੰ, ਠੀਕ ਹੈ ਜੀ, ਰਾਤਾਂ ਬਾਹਰ ਰਹਿਣ ਨੂੰ। ਅੱਜ ਦਾ ਸਮਾਂ ਇਹ ਆ ਗਿਆ ਹੋਇਆ। ਲੱਗਦਾ ਆਪਾਂ ਹੀ ਸਾਰੇ ਬਹੁਤ ਪੁਰਾਣੇ ਸਮੇਂ ਦੇ ਹੈਗੇ ਆ। ਅੱਜ ਕੱਲ ਨਵਾਂ ਟ੍ਰੈਂਡ ਸ਼ੁਰੂ ਹੋਇਆ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ Sonu Kaur ਦੀ, ਠੀਕ ਹੈ ਜੀ, ਸਾਰੇ ਤੁਸੀਂ ਜਾਣਦੇ ਹੀ ਹੋਣੇ ਹੋ। ਤੇ ਅੱਜ ਮੈਂ Sonu Kaur ਦਾ ਰੈਫਰੈਂਸ ਤਾਂ ਦਿੱਤਾ ਹੈਗਾ ਕਿਉਂਕਿ ਅੱਜ ਆਪਾਂ ਉਹਦੀ ਨਵੀਂ ਬ੍ਰਾਂਚ ਬਾਰੇ ਗੱਲ ਕਰਨੀ ਹੈ, ਯਾਨੀ ਕਿ ਉਹਦੀ ਭੈਣ ਸੁਖਪ੍ਰੀਤ ਅਟਵਾਲ ਦੇ ਬਾਰੇ। ਦੇਖੋ, Sonu Kaur ਦੀ ਨਵੀਂ ਬ੍ਰਾਂਚ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਉਸ ਤੋਂ ਪਹਿਲਾਂ ਵੀ ਉਹਨੇ ਕਈ ਬ੍ਰਾਂਚਾਂ ਖੁਲਵਾਈਆਂ, ਜਿਵੇਂ ਕੁੱਕੜ ਕੁਕੜੀ ਦੀ ਹੋ ਗਈ ਆ, ਇੱਕ ਮੁੰਡਾ ਕੁੜੀ ਹੋਰ ਹੈਗੀ ਹੈ, ਤੇ ਹੋਰ ਵੀ ਇਹਨੇ ਕਈ ਬ੍ਰਾਂਚਾਂ ਖੁਲਵਾਈਆਂ। ਬਹੁਤ ਵੱਡੀ ਬਿਜ਼ਨਸਮੈਨ ਬਣ ਗਈ ਹੋਈ ਹੈ। I think ਇਹਨੂੰ ਕਮਿਸ਼ਨ ਕਮਿਸ਼ਨ ਵਧੀਆ ਆਉਂਦਾ ਹੋਣਾ ਹੈ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਡਿਸਕਲੇਮਰ ਦੇ ਦਾਂ, ਠੀਕ ਹੈ। ਮੈਂ ਕਿਸੇ ਦੇ ਰੰਗ ਦੇ, ਜਾਤ ਦੇ ਖਿਲਾਫ ਨਹੀਂ ਬੋਲਦੀ, ਮੈਂ ਜਸਟ ਐਗਜ਼ਾਮਪਲ ਦਿੱਤੀ ਹੈ ਵੀ ਜੇ ਕੁੜੀ ਸੋਹਣੀ ਨਹੀਂ ਹੁੰਦੀ ਸੀ ਪਹਿਲਾਂ, ਰੰਗ ਪੱਕਾ ਹੁੰਦਾ ਸੀ, ਤਾਂ ਪੁਰਾਣੇ ਸਮਿਆਂ ਦੇ ਵਿੱਚ ਜਾਂ ਅੱਜ ਵੀ ਕਈ ਘਰਾਂ ਦੇ ਵਿੱਚ, ਜ਼ਿਆਦਾਤਰ ਪਰਿਵਾਰਾਂ ਦੇ ਵਿੱਚ ਇਹੀ ਕੀਤਾ ਜਾਂਦਾ ਹੈ ਵੀ ਉਹਨੂੰ ਵਧੀਆ ਪੜ੍ਹਾ ਲਿਖਾ ਦਿੱਤਾ ਜਾਵੇ, ਕੋਈ ਗੁਣ ਦੇ ਦਿੱਤਾ ਜਾਵੇ, ਠੀਕ ਹੈ ਜੀ। ਮੈਂ ਡਿਸਕਲੇਮਰ ਦੇ ਦਾਂ, ਨਹੀਂ ਤੇ ਕਮੈਂਟਾਂ 'ਚ ਤੁਸੀਂ ਮੈਨੂੰ ਕਹਿ ਦੇਣਾ ਵੀ ਤੁਸੀਂ ਹਾਂਜੀ ਰੰਗ ਤੇ ਫਰਕ ਕਰਦੇ ਹੋ। ਨਹੀਂ, ਮੈਂ ਰੰਗ ਤੇ ਫਰਕ ਨਹੀਂ ਕਰਦੀ। ਤੇ ਹੁਣ ਆਪਾਂ ਗੱਲ ਕਰਦੇ ਹੈਗੇ ਆ ਇਹਦੀ ਸਿਸਟਰ ਬਾਰੇ। ਤਾਂ ਮੈਰਿਜ ਕਿਸ ਤਰ੍ਹਾਂ ਹੋਈ ਹੈ, ਤੁਸੀਂ ਦੇਖਿਆ ਹੀ ਹੋਣਾ ਸਾਰਿਆਂ ਨੇ, ਤੇ ਆਪਾਂ ਉੱਤੇ ਵੀ ਬਾਅਦ ਚੋਂ ਆਵਾਂਗੇ। ਪਹਿਲਾਂ ਇਹਨੇ ਪ੍ਰਪੋਜ਼ ਡੇ ਵਾਲੇ ਦਿਨ ਜਿਹੜੇ ਇਹਨੇ ਆਪਣੇ ਦੁੱਖ ਸੁਣਾਏ ਹੈ, ਉਹਦੇ ਤੇ ਆਪਾਂ ਥੋੜੀ ਜਿਹੀ ਗੱਲ ਕਰ ਲਈਏ, ਫਿਰ ਅੱਗੇ ਅੱਗੇ ਸਾਰੀਆਂ ਚੀਜ਼ਾਂ ਐਡ ਆਨ ਹੁੰਦੀਆਂ ਜਾਣਗੀਆਂ। ਸੁਣਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਆ, ਅੱਜ ਹੈਗਾ ਪ੍ਰਪੋਜ਼ ਡੇ। ਵਿਆਹੇ ਵਰਿਆਂ ਦਾ ਤਾਂ ਕਾਹਦੀ ਪ੍ਰਪੋਜ਼ ਡੇ, ਮੈਰਿਡ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ ਵੀ ਕਿਹੜਾ ਪ੍ਰਪੋਜ਼ ਡੇ ਅੱਜ। ਤੇ
ਮੈਰਿਡ ਲਾਈਫ ਵਾਲਿਆਂ ਦਾ ਕਾਹਦਾ ਪ੍ਰਪੋਜ਼ ਡੇ, ਮੈਰਿਡ ਵਾਲਿਆਂ ਨੂੰ ਪਤਾ ਹੀ ਹੋਣਾ। ਨਹੀਂ, ਸਾਨੂੰ ਨਹੀਂ ਪਤਾ ਹੈਗਾ, ਬਟ ਤੂੰ ਪ੍ਰਪੋਜ਼ ਕਰ ਸਕਦੀ ਹੈ, ਉਹਨੂੰ ਪ੍ਰਪੋਜ਼ ਕਰ ਸਕਦੀ ਹੈ ਵੀ ਆਪਾਂ ਅੱਗੋਂ ਵਲੌਗਿੰਗ ਦੇ ਵਿੱਚ ਕੀ ਕੀ ਕੰਟੈਂਟ ਲੈ ਕੇ ਆਣਾ, ਉਸ ਚੀਜ਼ ਲਈ ਤੂੰ ਉਹਨੂੰ ਪ੍ਰਪੋਜ਼ ਕਰ ਸਕਦੀ ਹੈ ਵੀ ਆਪਾਂ ਲੜਾਈ ਵੀ ਕਰਨੀ ਹੈ, ਅੱਗੋਂ ਬੇਬੀ ਦੀ ਪਲੈਨਿੰਗ ਵੀ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਲਈ ਨਾ ਤੂੰ ਉਹਨੂੰ ਤਿਆਰ ਕਰ ਸਕਦੀ ਹੈ, ਠੀਕ ਹੈ। ਪ੍ਰਪੋਜ਼ ਤੂੰ ਕਰ ਸਕਦੀ ਹੈ, ਕੋਈ ਚੱਕਰ ਨਹੀਂ ਹੈਗਾ।
ਬਾਕੀ ਸੋਚਿਆ ਜਾਵੇ ਤਾਂ ਮੈਰਿਡ ਲਾਈਫ 'ਚ ਵੀ ਖੁਸ਼ੀ ਹੁੰਦੀ ਆ, ਜੇ ਆਪਾਂ ਇੱਕ ਦੂਜੇ ਨੂੰ ਸਮਝ ਕੇ ਚੱਲੀਏ ਤਾਂ, ਹਨਾ। ਤੇ ਬਾਕੀ ਜੇ ਆਪਾਂ
5 ਦਿਨ ਵਿਆਹ ਨੂੰ ਨਹੀਂ ਹੋਏ ਤੇ ਮੈਰਿਡ ਲਾਈਫ ਦੇ ਵਿੱਚ ਆਪਾਂ ਜੇ ਲੜਦੇ ਝਗੜਦੇ ਰਵਾਂਗੇ ਤਾਂ ਜ਼ਿੰਦਗੀ ਬੇਕਾਰ ਹੋ ਜਾਂਦੀ ਹੈ, ਠੀਕ ਹੈ। ਚਲੋ, ਸਾਨੂੰ ਨਹੀਂ ਪਤਾ ਸੀ, ਪਰ ਸਾਡੀ ਤਾਂ ਲੜਾਈ ਤੋਂ ਬਿਨਾਂ ਰੋਟੀ ਨਹੀਂ ਹਜਮ ਹੁੰਦੀ, ਮੈਂ ਸਹੀ ਦੱਸਾਂ ਤਾਂ।
ਦੂਜੇ ਨਾਲ ਲੜਦੇ ਝਗੜਦੇ ਰਵਾਂਗੇ ਤਾਂ ਜ਼ਿੰਦਗੀ ਜਮਾਂ ਬੇਕਾਰ ਹੋ ਜਾਂਦੀ ਹੈ ਨਾ, ਤੁਹਾਨੂੰ ਪਤਾ ਹੀ ਆ। ਬਟ ਮੈਂ ਤੇ ਮੇਰੇ ਹਸਬੈਂਡ ਤਾਂ ਪੂਰੇ ਹੈਪੀ ਆ ਇੱਕ ਦੂਜੇ ਨਾਲ, ਹਨਾ। ਅਸੀਂ ਕਦੇ ਕਿਸੇ ਇੱਕ ਦੂਜੇ ਨਾਲ ਕਦੇ ਵੀ
ਤੁਸੀਂ ਤਾਂ ਹੈਪੀ ਹੋਣਾ ਹੀ ਹੋਣਾ ਹੈ, ਤੁਸੀਂ ਲੜ ਝਗੜ ਸਕਦੇ ਨਹੀਂ, ਕਿਉਂਕਿ ਅੱਗੋਂ ਤੁਸੀਂ ਵਲੋਗਿੰਗ ਕਰਨੀ ਹੈ, ਤੁਹਾਡਾ ਕੰਟੈਂਟ ਹੀ ਇਹੀ ਹੈ, ਹਸਬੈਂਡ ਵਾਈਫ ਕਪਲ ਵਲੋਗਿੰਗ। ਤੁਸੀਂ ਕਿੱਦਾਂ ਲੜ ਲੋਗੇ? ਤੁਹਾਨੂੰ ਇੱਕ ਦੂਜੇ ਦੇ ਨਾਲ ਜੇ ਤੁਸੀਂ ਲੜੋਗੇ ਤਾਂ ਵਲੋਗ ਕਿੱਦਾਂ ਚੱਲਣਗੇ, ਪੈਸਾ ਕਿੱਦਾਂ ਆਊਗਾ?
ਝਗੜੇ ਵਿਆਹ ਤੋਂ ਪਹਿਲਾਂ ਵੀ, ਕਿਉਂਕਿ ਮੇਰੀ ਲਵ ਮੈਰਿਜ ਆ, ਸਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੀ ਆ। ਤੇ ਸਾਰਿਆਂ ਨੇ ਕਮੈਂਟਾਂ 'ਚ ਪੁੱਛਦੇ ਰਹਿੰਦੇ ਆ ਕਿ ਤੁਹਾਡਾ ਸਹੁਰਾ ਪਰਿਵਾਰ ਦਿਖਾਓ, ਕਿੱਥੇ ਆ, ਕਿੱਥੇ ਆ, ਹਨਾ। ਤੇ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦੀ ਆ ਕਿ
ਕਮੈਂਟਾਂ ਵਿੱਚ ਸਾਰੇ ਪੁੱਛਦੇ ਸਹੁਰਾ ਪਰਿਵਾਰ ਕਿੱਥੇ। ਜੇ ਤੁਸੀਂ ਹੁਣ ਆਪਣੀ YouTube family ਬਣਾਇਆ ਹੈਗਾ ਤੇ ਫੈਮਿਲੀ ਨੇ ਤਾਂ ਸਵਾਲ ਜਵਾਬ ਕਰਨੇ ਹੀ ਹੈ ਨਾ, ਤੇ ਫਿਰ ਜਾਂ ਤਾਂ ਫੈਮਿਲੀ ਨਾ ਕਿਹਾ ਕਰੋ, ਫਿਰ ਜਾਂ ਕਮੈਂਟਾਂ ਦੇ ਸਵਾਲਾਂ ਦਾ ਸਾਰਿਆਂ ਦਾ ਜਵਾਬ ਦਿਆ ਕਰੋ, ਠੀਕ ਹੈ ਜੀ।
ਨਹੀਂ, ਇਹਨਾਂ ਦੇ ਮੰਮਾ ਡੈਡੀ ਹੈ ਨਹੀਂਗੇ ਤੇ ਇਹਨਾਂ ਦੇ ਸਿਸਟਰ ਆ ਵੱਡੇ, ਉਹਨਾਂ ਨੂੰ ਅਸੀਂ ਕੱਲ੍ਹ ਮਿਲਣ ਜਾ ਰਹੇ ਹਾਂ ਤੇ ਤੁਹਾਨੂੰ ਕੱਲ੍ਹ ਨੂੰ ਦਿਖਾਉਂਦੇ ਹਾਂ।
ਓਕੇ, ਕਹਿ ਰਹੀ ਵੀ ਪਰਿਵਾਰ ਦੇ ਵਿੱਚ ਕੋਈ ਨਹੀਂ ਹੈਗਾ, ਸਿਸਟਰ ਹੈਗੇ ਵੱਡੇ, ਉਹਨਾਂ ਨੂੰ ਮਿਲਣ ਜਾਵਾਂ। ਚਲੋ, ਕੋਈ ਗੱਲ ਨਹੀਂ, ਕੋਈ ਤਾਂ ਹੈਗਾ।
ਕਰਨੇ ਠੀਕ ਹੈ, ਕਰੋ, ਠੀਕ ਹੈ, ਪਰ ਸੋਚ ਸਮਝ ਕੇ ਕਰਿਆ ਕਰੋ ਵੀ ਆਪਾਂ ਕੀ ਬੋਲਦੇ ਹਾਂ, ਕੀ ਨਹੀਂ ਬੋਲਦੇ। ਲੋਕ ਰੋਸਟ ਵੀ ਕਰ ਰਹੇ ਆ ਨਾ ਮੇਰੀ ਭੈਣ ਦੀ ਵੀਡੀਓ ਨੂੰ, ਸੋਨੂ ਨੂੰ, ਤੇ ਕਹਿ ਰਹੇ ਆ ਵੀ ਮਤਲਬ ਕੁੜੀ ਦੇ ਸਹੁਰਾ ਪਰਿਵਾਰ ਹੈ ਨਹੀਂ, ਲਾਵਾਂ ਨਹੀਂ ਦਿਖਾਈਆਂ।
ਬੈਡ ਕਮੈਂਟ ਵੀ ਲੋਕੀ ਕਰ ਰਹੇ ਹੈਗੇ ਆ, ਸੋਚ ਸਮਝ ਕੇ ਕਰੋ। ਬੈਡ ਕਮੈਂਟ ਲੈਣ ਵਾਲੀਆਂ ਗੱਲਾਂ ਨਾ ਕਰੋ ਨਾ। ਹੁਣ ਦੱਸਾਂ ਇਹਨੂੰ ਕਿਉਂ ਬੈਡ ਕਮੈਂਟ ਆ ਰਹੇ ਆ? ਪਹਿਲਾ ਕਲਿੱਪ ਦੇਖੋ।
ਆਪਾਂ ਰੈਡੀ ਹੋ ਗਏ, ਮੰਮਾ ਪਰਾਂਦਾ ਪਾ ਰਹੇ ਆ। ਰਬੜ ਬੈਂਡ।
ਇਹਦੇ ਮੰਮੀ ਆਏ ਸੀ, ਠੀਕ ਹੈ ਜੀ, ਸੂਟ ਲੈ ਕੇ, ਤੇ ਜਿਹੜੀ ਇਹਨੇ ਕਲਿੱਪ ਲਾਈ ਹੈ, ਉਹ ਲਾਉਣ ਵਾਲੀ ਸੀ? ਕੀ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਹੁਣ ਜੇ ਕਿਸੇ ਨੇ ਆ ਕੇ ਕਿਹਾ ਗਰੀਬ ਘਰਾਂ ਦੀਆਂ ਕੁੜੀਆਂ ਹੈਗੀਆਂ, ਤਾਂ ਮੇਰੀ ਪੂਰੀ ਵੀਡੀਓ ਦੇਖ ਲਿਓ, ਫਿਰ ਮੈਂ ਤੁਹਾਨੂੰ ਦਿਖਾਉਂਗੀ ਵੀ ਗਰੀਬ ਘਰਾਂ ਦੀਆਂ ਕੁੜੀਆਂ ਇਹ ਕੰਮ ਕਰਦੀਆਂ ਹੁੰਦੀਆਂ। ਪੂਰੀ ਵੀਡੀਓ ਦੇਖੇ ਬਿਨਾਂ ਕਮੈਂਟ ਨਾ ਕਰਿਓ ਵੀ ਗਰੀਬ ਘਰ ਦੀ ਆ, ਤੁਸੀਂ ਕਿਸੇ ਨੂੰ ਦੇਖ ਕੇ ਖਾਂਦਾ ਜਰਦੇ ਨਹੀਂ, ਇਹ ਉਹ, ਠੀਕ ਹੈ।
ਬਾਕੀ ਬੈਡ ਕਮੈਂਟ ਕਰਨੇ ਠੀਕ ਹੈ, ਕਰੋ, ਠੀਕ ਹੈ, ਪਰ ਸੋਚ ਸਮਝ ਕੇ ਕਰਿਆ ਕਰੋ ਵੀ ਆਪਾਂ ਕੀ ਬੋਲਦੇ ਹਾਂ, ਕੀ ਨਹੀਂ ਬੋਲਦੇ। ਲੋਕ ਰੋਸਟ ਵੀ ਕਰ ਰਹੇ ਆ ਨਾ ਮੇਰੀ ਭੈਣ ਦੀ ਵੀਡੀਓ ਨੂੰ, ਸੋਨੂ ਨੂੰ, ਤੇ ਕਹਿ ਰਹੇ ਆ ਵੀ ਮਤਲਬ
ਸਿਸਟਰ ਦੀ ਵੀਡੀਓ ਤੇ ਰੋਸਟ ਹੁੰਦਾ ਹੈਗਾ, ਤੇ ਤੈਨੂੰ ਪਤਾ ਵੀਡੀਓ ਬਣਾਉਣ ਦੇ, ਵਲੌਗ ਪਾਉਣ ਦੇ ਰੋਸਟ ਹੁੰਦਾ, ਤੂੰ ਫਿਰ ਵਲੌਗਿੰਗ ਕਰਨ ਕਿਉਂ ਲੱਗੀ? ਫਿਰ ਜਾਂ ਤਾਂ ਕੋਈ ਚੰਗਾ ਕੰਟੈਂਟ ਲੈ ਕੇ ਆ ਜਾਂਦੀ। ਅਸੀਂ ਨਹੀਂ ਕਹਿੰਦੇ ਤੁਸੀਂ ਵਲੌਗਿੰਗ ਨਾ ਕਰੋ। ਇਸ ਨਾਲ ਤੂੰ ਇੱਥੋਂ ਪੈਸੇ ਕਮਾਉਣ ਦੀ ਜਗ੍ਹਾ ਤੂੰ ਸਿਲਾਈ ਸਿੱਖ ਲੈਂਦੀ, ਕਢਾਈ ਸਿੱਖ ਲੈਂਦੀ। ਤੁਸੀਂ ਆਪਦੇ ਸੂਟ ਵੀ ਤਾਂ ਕਿਧਰੋਂ ਸਵਾਉਂਦੇ ਹੋ ਨਾ, 200-300 ਰੁਪਏ ਪਿੰਡਾਂ ਦੇ ਵਿੱਚ ਵੀ ਸੂਟ ਦੀ ਸਵਾਈ ਹੈਗੀ ਹੈ। ਨਾਲੇ ਤਾਂ ਲੋਕਾਂ ਨੂੰ ਸੂਟ ਸੀਨੇ ਸਿਖਾਉਂਦੀ ਜਾਂ ਕਢਾਈ ਕਰਨਾ ਜਾਂ ਮਹਿੰਦੀ ਲਾਣਾ ਸਿਖਾਉਂਦੀ, ਨਾਲ ਨਾਲ ਉਸ ਚੀਜ਼ ਦੇ ਵਲੌਗ ਬਣਾਉਂਦੀ। ਇਹ ਕਿ ਮੈਂ ਆਟਾ ਗੁੰਨ ਲਿਆ, ਮੈਂ ਰੋਟੀ ਬਣਾ ਲਈ। 140 ਕਰੋੜ ਦੀ ਜਨਤਾ ਹੈ ਦੇਸ਼ ਵਿੱਚ, ਪੂਰੇ ਦੁਨੀਆ ਦੀ ਆਬਾਦੀ ਮੇਰੇ ਖਿਆਲ ਕਿੰਨੀ ਆਣੀ ਹੈ, 800 ਕਰੋੜ ਹੋਣੀ ਹੈ, ਠੀਕ ਹੈ। ਤੇ ਉਹ ਸਾਰੇ ਇਹੀ ਕੰਮ ਕਰਦੇ, ਜੇ ਸਾਰੇ ਵੇਲ ਵੇਲ ਕੇ ਰੋਟੀਆਂ ਦਿਖਾਈ ਜਾਣ, ਕੀ ਬਣੂਗਾ? ਇਹ ਸਾਡੀਆਂ ਦਾਦੀਆਂ ਨਾਨੀਆਂ ਪੁਸ਼ਤਾਂ ਤੋਂ ਇਹ ਕੰਮ ਕਰਦੀਆਂ ਆ ਰਹੀਆਂ। ਅੱਜ ਜਿਹੜੇ ਤੁਸੀਂ ਹਰ ਕੋਈ ਚੁੱਲ੍ਹੇ ਅੱਗੇ ਬਹਿ ਕੇ ਰੋਟੀ ਵੇਲ ਕੇ ਦਿਖਾ ਰਿਹਾ, ਤੇ ਇਹਨੂੰ ਤੁਸੀਂ ਕਹਿ ਰਹੇ ਹੋ ਕਪਲ ਵਲੌਗਿੰਗ। ਕਪਲ ਵਲੌਗਿੰਗ ਨਹੀਂ ਹੁੰਦੀ, ਠੀਕ ਹੈ। ਕਪਲ ਵਲੌਗਿੰਗ ਆਪਣੀ ਡੇਲੀ ਰੂਟੀਨ ਦਿਖਾਣੀ, ਤੁਸੀਂ ਕੀ ਕੰਮ ਕਰ ਰਹੇ ਹੋ, ਕਿੱਥੇ ਕਰ ਰਹੇ ਹੋ, ਤੁਸੀਂ ਡੇ ਦੇ ਵਿੱਚ ਕੀ ਪ੍ਰੋਡਕਟਿਵਿਟੀ ਕੀਤੀ ਹੈਗੀ ਹੈ, ਇਸ ਚੀਜ਼ਾਂ ਨੂੰ ਕੁਝ ਆਊਟਪੁੱਟ ਕੀ ਨਿਕਲੀ ਤੁਹਾਡੇ ਦਿਨ ਦੇ ਵਿੱਚ, ਤੁਸੀਂ ਆਪਣੇ ਕੰਮ ਦੇ ਵਿੱਚ ਤੁਹਾਨੂੰ ਹਰਡਲ ਕੀ ਫੇਸ ਕਰਨੀਆਂ ਪਈਆਂ, ਕੁਝ ਨਵਾਂ ਕੀ ਤੁਹਾਨੂੰ ਦਿਨ 'ਚ ਸਿੱਖਣ ਨੂੰ ਮਿਲਿਆ ਹੈਗਾ, ਜਾਂ ਤੁਸੀਂ ਕਿਸੇ ਨੂੰ ਨਵਾਂ ਕੀ ਸਿਖਾਇਆ ਹੈਗਾ। ਇਹ ਹੁੰਦੀ ਹੈ ਡੇਲੀ ਵਲੌਗਿੰਗ। ਰੋਟੀ ਬਣਾਉਣਾ ਡੇਲੀ ਵਲੌਗਿੰਗ ਨਹੀਂ ਹੈ।
ਕੁੜੀ ਦੇ ਸਹੁਰਾ ਪਰਿਵਾਰ ਹੈ ਨਹੀਂ, ਲਾਵਾਂ ਨਹੀਂ ਦਿਖਾਈਆਂ, ਇਹ ਨਹੀਂ ਦਿਖਾਇਆ, ਉਹ ਨਹੀਂ ਦਿਖਾਇਆ, ਘਰ 'ਚ ਖੁਸ਼ੀ ਦਾ ਮਾਹੌਲ ਹੈ ਨਹੀਂ, ਇਹ ਉਹ, ਹੈ ਨਾ। ਤੇ
ਨਹੀਂ, ਲੋਕੀ ਪੁੱਛਣਗੇ ਨਾ ਵੀ ਲਾਵਾਂ ਕਿਉਂ ਨਹੀਂ ਦਿਖਾਈਆਂ। ਬਿਊਟੀ ਪਾਰਲਰ ਤੇ ਤੁਸੀਂ ਗਈਆਂ, ਉੱਥੇ ਫੇਸ਼ੀਅਲ ਦੇ ਤੁਸੀਂ ਇੱਕ ਇੱਕ ਸਟੈਪ ਦਿਖਾਏ, ਤੁਸੀਂ ਕਿਸ ਤਰ੍ਹਾਂ ਤਿਆਰ ਹੋਈਆਂ, ਇਹ ਕਿਸ ਤਰ੍ਹਾਂ ਤੂੰ ਬਾਈਕ ਤੇ ਵਾਪਸ ਆਈ ਹੈਗੀ ਹੈ ਘਰੇ ਉਸ ਤੋਂ ਬਾਅਦ ਬਿਊਟੀ ਪਾਰਲਰ ਤੋਂ, ਤੇ ਸਾਰਾ ਕੁਝ ਤੁਸੀਂ ਦਿਖਾ ਰਹੇ ਹੋ, ਠੀਕ ਹੈ, ਤੇ ਲਾਵਾਂ ਨਹੀਂ ਦਿਖਾ ਰਹੇ। ਇਹਦਾ ਮਤਲਬ ਅਸੀਂ ਕੀ ਕੱਢੀਏ? ਹੁਣ ਲੋਕੀ ਪੁੱਛਣ ਵੀ ਨਾ, ਜਿਹੜੀ Sonu Kaur ਫਤਿਹਗੜ੍ਹ ਸਾਹਿਬ ਜਾ ਕੇ ਵਲੌਗਿੰਗ ਕਰ ਸਕਦੀ ਹੈ, ਉਹਨੇ ਆਪਣੇ ਭੈਣ ਦੀਆਂ ਲਾਵਾਂ ਕਿਉਂ ਨਹੀਂ ਦਿਖਾਈਆਂ? ਸਵਾਲ ਤਾਂ ਇੱਥੇ ਹੈ ਨਾ। ਉਸ ਤੋਂ ਬਾਅਦ ਜੇ ਹਰ ਗੁਰਦੁਆਰੇ ਵਿੱਚ ਜਾ ਕੇ ਨਵੇਂ ਸਾਲ ਵਾਲੇ ਦਿਨ ਇਹਨੇ ਆ ਕੇ ਅਰਦਾਸ ਕਰਵਾਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ, ਉੱਥੇ ਵੀ ਇਹ ਚਾਹ ਦਾ ਲੰਗਰ ਇਹਨਾਂ ਨੇ ਲਾਇਆ ਹੈਗਾ, ਬਿਸਕੁਟ ਵਗੈਰਾ ਨਾਲ ਹੈਗੇ ਸੀ, ਉਹਦੇ ਤੁਸੀਂ ਵੀ ਅਸੀਂ ਇਹ ਲੰਗਰ ਲਾਇਆ ਹੈਗਾ ਜਾਂ ਪ੍ਰਸ਼ਾਦ ਲਾਇਆ ਹੈਗਾ, ਉਹ ਤੁਸੀਂ ਦਿਖਾ ਸਕਦੇ ਹੋ। ਤੇ ਸਿਸਟਰ ਦੀਆਂ ਲਾਵਾਂ, ਇੰਨਾ ਵੱਡਾ ਓਕੇਸ਼ਨ ਹੋਵੇ, ਉਹ ਨਾ ਦਿਖਾਈਆਂ ਹੋਣ, ਤੇ ਸਵਾਲ ਨਾ ਕਰੀਏ? ਜਾਂ ਤਾਂ ਤੁਸੀਂ ਉਹ ਪਾਉਂਦੇ ਹੀ ਨਾ ਵਿਆਹ ਵਾਲਾ ਵਲੋਗ, ਠੀਕ ਹੈ, ਵਿਆਹ ਹੋ ਗਿਆ ਸੀ, ਚਲੇ ਗਏ, ਸਾਰਾ ਕੁਝ ਤੁਸੀਂ ਦਿਖਾਤਾ, ਕਲੀਰੇ, ਚੂੜਾ, ਫੇਸ਼ੀਅਲ, ਠੀਕ ਹੈ, ਮੇਕਅਪ, ਰੀਲਾਂ ਵੀ ਉੱਤੇ ਤੁਸੀਂ ਬਣਾ ਦੀਆਂ, ਪਰ ਲਾਵਾਂ ਨਹੀਂ ਦਿਖਾਈਆਂ। 7 ਮਹੀਨੇ ਦੀ ਖੁਸ਼ਖਬਰੀ ਆਈ ਲੋ।
ਬਾਕੀ ਤੁਹਾਨੂੰ ਪਤਾ ਹੀ ਆ, ਹਨਾ, ਵੀ ਮਤਲਬ ਮੇਰੇ ਡੈਡੀ ਇੰਨੇ ਜੋਗੇ ਹੈ ਨਹੀਂ, ਗਰੀਬ ਘਰ ਤੋਂ ਅਸੀਂ, ਬਹੁਤ ਗਰੀਬ ਘਰ ਤੋਂ ਆ। ਤੇ ਜਿੰਨਾ ਹੋ ਸਕਿਆ ਉਨਾ ਮੇਰੇ ਡੈਡੀ ਨੇ ਮੇਰੇ ਲਈ ਕੀਤਾ, ਠੀਕ ਹੈ। ਤੇ ਵਧੀਆ ਮੈਂ ਖੁਸ਼ ਹਾਂ ਆਪਦੀ ਲਾਈਫ 'ਚ। ਤੇ
ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਨਹੀਂ ਹੈਗਾ, ਮੇਰੇ ਡੈਡੀ ਗਰੀਬ ਘਰ ਤੋਂ, ਗਰੀਬ ਤੋਂ ਗਰੀਬ ਘਰ ਦਾ ਬੰਦਾ ਆਨੰਦ ਕਾਰਜ ਕਰਵਾ ਕੇ ਹੀ ਤੋਰਦਾ ਹੈਗਾ। ਹੋਪ ਸੋ ਇਹਨਾਂ ਨੇ ਕਰਵਾਏ ਹੋਣਗੇ। ਬਟ ਜਿਹੜੀ ਕੁੜੀ ਬਰਗਰ ਖਾਂਦਾ ਤੱਕ ਦਿਖਾਉਂਦੀ ਹੈਗੀ ਆ, ਅਸੀਂ ਪੀਜ਼ਾ ਖਾਧਾ, ਬਰਗਰ ਖਾਧਾ, ਮੂਲੀ ਵਾਲੇ ਪਰਾਂਠੇ ਬਣਾਏ, ਗਜਰੇਲਾ ਬਣਾਇਆ, ਮੈਗੀ ਬਣਾਈ, ਤੇ ਉਹਨੇ ਆਪਣੀ ਸਿਸਟਰ ਦੀ ਲਾਵਾਂ ਨਹੀਂ ਦਿਖਾਈਆਂ। ਉੱਠ ਗਏ, ਚਾਹ ਪੀਣ ਲੱਗਿਆ, ਨਾਨਕੇ ਗਏ, ਨੋ ਸੋਫੇ ਤੇ ਵਲੋਗ ਪਏ, ਜਿੱਥੇ ਚੀਜ਼ ਕੋਈ ਦਿਖਾਉਣ ਦੀ ਵੀ ਨਹੀਂ ਹੁੰਦੀ, ਉਹਨੇ ਦਿਖਾਈ ਹੋਈ ਹੈ, ਤੇ ਸਿਸਟਰ ਦੀ ਲਾਵਾਂ ਨਹੀਂ ਦਿਖਾਈਆਂ। ਕੀ ਸਮਝੀਏ ਅਸੀਂ? पूछता है भारत, जनता के सवालों का जवाब दो।
ਤੋਂ ਅਸੀਂ ਬਹੁਤ ਗਰੀਬ ਘਰ ਤੋਂ ਆ ਤੇ ਜਿੰਨਾ ਹੋ ਸਕਿਆ ਉਨਾ ਮੇਰੇ ਡੈਡੀ ਨੇ ਮੇਰੇ ਲਈ ਕੀਤਾ, ਠੀਕ ਹੈ। ਤੇ ਵਧੀਆ ਮੈਂ ਖੁਸ਼ ਹਾਂ ਆਪਦੀ ਲਾਈਫ 'ਚ। ਤੇ ਸੋ ਪਲੀਜ਼ ਇੱਦਾਂ ਦਾ ਕੁਛ ਵੀ ਕਮੈਂਟ ਨਾ ਕਰਿਆ ਕਰੋ।
ਮੈਨੂੰ ਵੈਸੇ
ਦੇਖ ਰਾਜੇ, ਸਾਰਿਆਂ ਦੇ ਫਾਦਰ ਆਪਣੀ ਧੀਆਂ ਵਾਸਤੇ ਜਿੰਨਾ ਕੁ ਹੁੰਦਾ ਵੱਧ ਤੋਂ ਵੱਧ ਕਰਦੇ ਆ, ਠੀਕ ਹੈ ਜੀ। ਉਹ ਆਪਣਾ ਈਵਨ ਕਿ ਜੇ ਉਹਨਾਂ ਨੇ ਕੋਈ ਪੈਸਾ ਧੇਲਾ ਜੋੜਿਆ ਵੀ ਹੁੰਦਾ, ਧੀਆਂ ਦੇ ਵਿਆਹ ਤੇ ਲਾ ਦਿੰਦੇ ਆ। I agree, ਮੈਂ ਸਮਝਦੀ ਹਾਂ ਵੀ ਮੇਰੇ ਫਾਦਰ ਨੇ ਜਿੰਨਾ ਵੱਧ ਤੋਂ ਵੱਧ ਕੀਤਾ। ਬਟ ਇੱਥੇ ਕੁਐਸਚਨ ਇਹ ਨਹੀਂ ਵੀ ਤੇਰੇ ਫਾਦਰ ਨੇ ਕਿੰਨਾ ਕੀਤਾ, ਕਿੰਨਾ ਨਹੀਂ, ਤੁਸੀਂ ਲਾਵਾਂ ਕਿਉਂ ਨਹੀਂ ਦਿਖਾਈਆਂ? ਕੁਐਸਚਨ ਇਹ ਲੋਕੀ ਸਵਾਲ ਪੁੱਛਦੇ ਪਏ ਆ, ਜਿੱਥੇ ਤੁਸੀਂ ਨਿੱਕੀ ਨਿੱਕੀ ਚੀਜ਼ ਦਿਖਾ ਰਹੇ ਹੋ। ਉਸ ਤੋਂ ਬਾਅਦ ਵੀ ਤੂੰ ਆ ਕੇ ਅੰਡਿਆਂ ਦੀ ਭੁਰਜੀ ਬਣਾਈ ਹੈਗੀ, ਉਹ ਵੀ ਤੂੰ ਦਿਖਾ ਰਹੀ ਹੈ, ਤੂੰ ਲਾਵਾਂ ਨਹੀਂ ਦਿਖਾਈਆਂ, ਕੋਠਿਆਂ ਤੇ ਚੜ੍ਹ ਕੇ ਤੂੰ ਡਾਂਸ ਕਰ ਰਹੀ ਹੈ। ਹੁਣ ਇਹ ਇੱਥੇ ਕਹਿ ਰਹੀ ਹੈ ਵੀ ਸੋਚ ਸਮਝ ਕੇ ਕਮੈਂਟ ਕਰਿਓ, ਠੀਕ ਹੈ। ਉਹ ਮੈਂ ਪਿੱਛੇ ਸੁਣਾਇਆ ਤੁਹਾਨੂੰ, ਠੀਕ ਹੈ। ਹੁਣ ਇਹ ਵਿਆਹ ਦੇ 4 ਦਿਨ ਨਹੀਂ ਹੋਏ, ਆ ਕਲਿੱਪਾਂ ਦੇਖੋ ਮਾੜੀ ਜਿਹੀਆਂ।
ਜ਼ਿੰਦਗੀ ਮੁਕੰਮਲ ਹੋ ਗਈ ਤੇਰੇ ਨਾਲ ਲੈ ਕੇ ਲਾਵਾਂ। ਉਹ ਤੱਤੀ ਵਾ ਨਾ ਲੱਗ ਜਾਵੇ, ਕਰਦੀ ਰਹੂੰ ਮੈਂ ਛਾਵਾਂ। ਤੱਤੀ ਵਾ।
ਕਰ ਸੂਟ ਪਾਈ ਫਿਰੇ ਛਾਂਟਵੇਂ ਸਰੀਰ ਤੇ, ਅਸਮਾਨ ਤੋਂ ਵੀ ਨੀਲਾ ਜੱਟੀਏ। ਨੀ ਤੇਰੇ ਨੱਚਦੀ ਦੇ ਲੱਕ ਉੱਤੋਂ ਮਾਰਦਾ ਨੀ ਜੀਟੀ ਰੋਡ ਵਾਲਾ ਕਿੱਲਾ ਜੱਟੀਏ। ਉਹ ਤੇਰੇ ਨੱਚਦੀ ਦੇ ਲੱਕ।
ਜ਼ਿੰਦਗੀ ਮੁਕੰਮਲ ਹੋ ਗਈ ਤੇਰੇ ਨਾਲ ਲੈ ਕੇ ਲਾਵਾਂ। ਉਹ ਤੱਤੀ ਵਾ ਨਾ ਲੱਗ ਜਾਵੇ, ਕਰਦੀ ਰਹੂੰ ਮੈਂ ਛਾਵਾਂ। ਤੱਤੀ ਵਾ ਨਾ ਲੱਗ ਜਾਵੇ।
ਦੇਖ ਲਿਆ ਜੀ? ਹੁਣ ਇਹਨੂੰ ਕਮੈਂਟ ਬੈਡ ਆਣੇ ਚਾਹੀਦੇ ਕਿ ਨਹੀਂ ਆਣੇ ਚਾਹੀਦੇ? ਮਹੀਨਾ, 2 ਮਹੀਨੇ, 6 ਮਹੀਨੇ ਤਾਂ ਆਪਾਂ ਘਰੋਂ ਵੀ ਨਹੀਂ ਨਵੀਂ ਵਿਆਹੀ ਨੂੰ ਕੱਢਦੇ ਹੁੰਦੇ। ਤੇ ਕੋਠਿਆਂ ਤੇ ਚੜ੍ਹ ਕੇ ਡਾਂਸ ਕਰ ਰਹੀ ਹੈ, ਇੱਕ ਦੋ ਵਾਰ ਪੇਕੇ ਘਰ ਜਾ ਆਈ ਹੈ। ਔਰ ਗੱਲ ਕੀ ਹੈ, ਇਹਦੀ ਮਦਰ ਫਾਦਰ ਲੈ ਕੇ ਵੀ ਗਏ ਤੇ ਛੱਡ ਕੇ ਵੀ ਗਏ। ਨਾ ਉਹ ਫੇਰਾ ਪਾਉਣ ਲਈ ਲੈ ਕੇ ਗਿਆ ਤੇ ਨਾ ਵਾਪਸ ਲੈ ਕੇ ਆਇਆ। ਜੇ ਕਲਿੱਪ ਮਿਲ ਗਈ, ਮੈਂ ਲਾ ਦੂੰਗੀ।
ਸੋ ਪਲੀਜ਼ ਇੱਦਾਂ ਦਾ ਕੁਛ ਵੀ ਕਮੈਂਟ ਨਾ ਕਰਿਆ ਕਰੋ। ਮੈਨੂੰ ਵੈਸੇ ਵੀ ਇੰਨਾ ਵਿਆਹ ਜਿਹੜੇ ਖਰਚ ਕਰਦੇ ਆ, ਇਹ ਫੋਰਮੈਲਿਟੀਆਂ ਕਰਦੇ ਆ ਨਾ, ਲੋਕਾਂ ਨੂੰ ਦਿਖਾਵਾ ਕਰਦੇ ਆ, ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਮੈਨੂੰ ਸਿੰਪਲ ਵਿਆਹ ਪਸੰਦ ਸੀ, ਇਸ ਕਰਕੇ ਮੈਂ ਸਿੰਪਲ ਹੀ ਕਰਾਇਆ, ਠੀਕ ਹੈ। ਅਤੇ ਜਿੰਨਾ ਹੋ ਸਕਿਆ ਸੀ ਮੇਰੇ ਡੈਡੀ ਨੇ ਮੇਰੇ ਲਈ ਕੀਤਾ, ਮੈਂ ਬਹੁਤ ਖੁਸ਼ ਹਾਂ, ਠੀਕ ਹੈ।
ਫਾਰਮੈਲਿਟੀਆਂ ਨਹੀਂ ਕਰਨੀਆਂ ਚਾਹੀਦੀਆਂ ਵਿਆਹ ਦੇ ਵਿੱਚ। ਮੈਂ ਵੀ ਇਸ ਚੀਜ਼ ਦੇ 100% ਖਿਲਾਫ ਹਾਂ। 2, 4, 10 ਬੰਦੇ ਬੁਲਾਓ, ਗੁਰੂ ਘਰ ਜਾ ਕੇ ਆਨੰਦ ਕਾਰਜ ਕਰਵਾਓ ਤੇ ਕੁੜੀ ਨੂੰ ਤੋਰ ਦਿਓ, ਠੀਕ ਹੈ ਜੀ। ਲੇਕਿਨ ਸਵਾਲ ਫਿਰ ਉਹੀ ਹੈ, ਤੁਸੀਂ ਡੇਲੀ ਵਲੌਗਰ ਹੋ, ਠੀਕ ਹੈ, ਲਾਵਾਂ ਕਿਉਂ ਨਹੀਂ ਦਿਖਾਈਆਂ?
ਤੇ ਪਲੀਜ਼ ਜੈਲਸੀ ਕਰਦੇ ਜੋ ਕਰੀ ਜਾਣ, ਮੈਨੂੰ ਇਹਨਾਂ ਤੋਂ ਕੋਈ ਮਤਲਬ ਨਹੀਂ ਹੈਗਾ। ਜੋ ਬੋਲਦੇ ਆ ਮੈਨੂੰ ਬੋਲੀ ਜਾਣ, ਜੋ ਮੈਨੂੰ ਸਪੋਰਟ ਕਰਦੇ ਆ ਉਹਨਾਂ ਲਈ ਬਹੁਤ ਬਹੁਤ ਧੰਨਵਾਦ, ਠੀਕ ਹੈ।
ਆ ਗਈ ਫਿਰ ਉਹੀ ਜਿਹੜੀ ਚੀਜ਼ਾਂ ਤੋਂ ਪ੍ਰੋਬਲਮ ਹੈ, ਠੀਕ ਹੈ। ਜੈਲਸੀ, ਥੋੜਾ ਫ੍ਰੀ ਮਾਈਂਡ ਹੋ ਕੇ ਸੁਣਿਓ ਮੇਰੀ ਗੱਲ, ਠੀਕ ਹੈ। ਜੈਲਸੀ ਇਹ ਕਰਦੇ ਆ, ਸਾਡੇ ਤੋਂ ਲੋਕ ਰੋਸਟ ਕਰਦੇ ਆ, ਠੀਕ ਹੈ, ਬੈਡ ਕਮੈਂਟ ਕਰਦੇ ਆ, ਠੀਕ। ਵਿਦ ਰਿਗਾਰਡ ਤੁਹਾਡੇ ਕੋਲ ਜੈਲਸੀ ਕਰਨ ਵਾਲਾ ਹੈ ਕੀ ਹੈ? ਲੋਕਾਂ ਦੇ ਸਿਰ ਤੇ ਤੁਸੀਂ ਚੱਲਦੇ ਹੋ, ਲੋਕੀ ਵਿਊ ਦਿੰਦੇ ਹੋ, ਉਸ ਤੋਂ ਬਾਅਦ ਤੁਸੀਂ ਚੰਗਾ ਖਾਣ ਪਾਣ ਲੱਗੇ ਹੋ, ਠੀਕ ਹੈ, ਫਿਰ ਜੈਲਸੀ ਕਾਹਦੀ? ਕਿਸ ਚੀਜ਼ ਦੀ ਜੈਲਸੀ? ਕਿਉਂ ਕਰਨਗੇ ਲੋਕੀ ਜੈਲਸੀ? ਜਿਹੜੇ ਤੁਹਾਨੂੰ ਵਿਊ ਦਿੰਦੇ, ਉਹ ਕਿਉਂ ਜੈਲਸੀ ਕਰਨਗੇ? ਇਹਨਾਂ ਨੂੰ ਇਹ ਦਿਮਾਗ 'ਚ, ਖਾਨੇ 'ਚ ਹਰ ਵਲੋਗਰ ਨੂੰ ਗੱਲ ਪਾ ਲੈਣੀ ਚਾਹੀਦੀ ਹੈ। ਕੋਈ ਵੀ ਜਿਹੜਾ ਦੇਖੋ, ਉਧਰ ਵਿਕਰਮ ਦੀ ਮੰਮੀ ਬੋਲਦੀ ਰਹਿੰਦੀ ਹੈ, ਲੋਕੀ ਸਾਨੂੰ ਦੇਖ ਕੇ ਜਰਦੇ ਨਹੀਂ, ਬੋਲਦੇ ਆ। ਗੁਰਜਸ ਦੀ ਉਹਦੀ ਮਦਰ ਕਹਿੰਦੀ ਰਹਿੰਦੀ ਹੈਗੀ ਹੈ, ਜਿੰਨੇ ਵੀ ਵਲੋਗਰ ਹੈ, ਲੋਕੀ ਸਾਨੂੰ ਖਾਂਦਾ ਦੇਖ ਕੇ ਜਲਦੇ ਨੇ। ਅਰੇ ਲੋਕਾਂ ਦੇ ਸਿਰ ਤੇ ਤਾਂ ਤੁਸੀਂ ਖਾਂਦੇ ਹੋ, ਤੁਹਾਡੇ ਆਪਣੇ ਕੰਮ ਕਾਰ ਹੈ ਕੀ? ਦਿਮਾਗ ਖਰਾਬ ਕੀਤਾ ਹੋਇਆ।
ਗੱਲਾਂ ਤਾਂ ਬਹੁਤ ਹੋ ਗਈਆਂ, ਬਾਕੀ ਤਾਂ ਮੇਰੇ ਸਾਰੇ ਘਰ ਦੇ ਕੰਮ ਹੋ ਚੁੱਕੇ ਆ। ਹੁਣ ਮੈਂ ਥੋੜ੍ਹਾ ਜਿਹਾ ਰਸੋਈ ਵੱਲ ਵੀ ਧਿਆਨ ਦੇਣਾ। ਸਬਜ਼ੀ ਕਾਹਦੀ ਬਣਾਵਾਂ? ਚਲੋ ਆਟਾ ਗੁੰਨ ਕੇ ਰੱਖ ਦਿੰਦੀ ਹਾਂ, ਜਦੋਂ ਹੱਬੀ ਜੀ ਆਉਣਗੇ ਉਦੋਂ ਹੀ ਬਣਾਉਂਗੀ ਰੋਟੀ। ਹੱਬੀ ਜੀ ਦੀ ਕਰਦੇ ਆ ਵੇਟ। ਓਨਾ ਟਾਈਮ ਮੈਂ ਬਾਹਰ ਜਾਂਦੀ ਹਾਂ, ਮੇਰੀ ਤਾਈ ਦੀ ਕੁੜੀ ਆ, ਇੱਥੇ ਲਾਗੇ ਵਿਆਹੀ ਹੋਈ ਆ, ਨਾਲ ਹੀ ਘਰ ਆ, ਉਹਨਾਂ ਦੇ ਘਰੇ ਚੱਲੀ ਆ।
ਲੋ ਜੀ, ਕਹਿੰਦੀ ਗੱਲਾਂ ਤਾਂ ਬਹੁਤ ਹੋ ਚੁੱਕੀਆਂ, ਘਰ ਦੇ ਕੰਮ ਹੋ ਚੁੱਕੇ ਐ, ਹੁਣ ਇਹ ਜਾਊਗੀ ਨਾਲ ਦੇ ਗੁਆਂਢੀਆਂ ਦੇ ਘਰੇ। ਉੱਥੇ ਇੱਕ ਤੋਤਾ ਉਹਨੂੰ ਕਹਿੰਦੀ, ਬੋਲਦਾ ਕਿਉਂ ਨਹੀਂ ਪਿਆ, ਦੇਖੀ ਮਾੜਾ ਜਿਹਾ।
ਓਏ ਬੋਲ ਪਾ। ਦੀਦੀ, ਬੋਲਦਾ ਨਹੀਂ ਇਹ, ਫੇਰ ਇਹਦਾ ਕੀ ਫਾਇਦਾ? ਛੱਡ ਦੋ ਵਿਚਾਰੇ ਨੂੰ, ਉਡਾ ਦੋ। ਚੁਰ ਚੁਰ ਵੀ ਨਹੀਂ ਕਰਦਾ। ਮਿੱਠੂ।
ਅਰੇ ਉਹਨੂੰ ਪਤਾ ਹੈ ਕੈਮਰੇ ਮੂਹਰੇ ਫਾਲਤੂ ਨਹੀਂ ਬੋਲੀਦਾ, ਨਜਾਇਜ਼ ਨਹੀਂ ਬੋਲੀਦਾ, ਠੀਕ ਹੈ। ਤੋਤਾ ਵੀ ਸਿਆਣਾ ਹੈਗਾ, ਕਹਿੰਦੀ ਨਹੀਂ ਬੋਲਦਾ ਤੈਨੂੰ ਕੱਢ ਦੋ, ਲੈ ਦੱਸ। ਠੀਕ ਹੈ, ਇਹ ਇਹਨੇ ਦੁੱਖ ਸੁਣਾਏ, ਇੱਕ ਦੋ ਮੈਂ ਤੁਹਾਨੂੰ ਕਲਿੱਪਾਂ ਇਹਦੀਆਂ ਲਗਾ ਦਿੱਤੀਆਂ, ਓਕੇ। ਤੇ ਹੁਣ ਜਿਹੜੀ ਕਹਿੰਦੀ ਹੈ ਵੀ ਸਾਡੇ ਘਰ ਵਿੱਚ ਲੜਾਈ ਨਹੀਂ ਹੁੰਦੀ, ਇਹਨੇ ਲੜਾਈ ਦਾ ਬੀ ਆਪਣੇ ਘਰ ਦੇ ਵਿੱਚ ਬੋਤਾ ਹੋਇਆ ਆਪਣੇ ਹਸਬੰਡ ਨਾਲ ਝੂਠ ਬੋਲ ਕੇ, ਠੀਕ ਹੈ ਜੀ। ਇਸ ਤੋਂ ਪਹਿਲਾਂ ਇੱਕ ਦਿਨ ਰੋਜ਼ ਡੇ ਸੀ, ਸੋਨੂ ਇਹਦੇ ਘਰੇ ਆਂਦੀ ਹੈ।
ਹਾਂਜੀ, ਤੇ ਆਪਾਂ ਫਾਈਨਲੀ ਘਰ ਆ ਗਏ ਸੀਗੇ। ਕੀ ਕਰਦੇ ਦੀਦੀ?
ਚਾਹ ਪਾਣੀ ਬਣਾਉਂਦੀ ਆ।
ਅੱਛਾ, ਕੌਣ ਆ ਰਿਹਾ?
ਦੀਪ।
ਲਓ ਜੀ, ਹੁਣ ਆਪਾਂ ਦੀਪ ਦੀ ਵੇਟ ਕਰ ਰਹੇ ਹਾਂ ਤੇ ਦੀਪ ਵਰਗੇ ਆ ਗਿਆ। ਹਾਂ।
ਠੀਕ ਹੈ ਜੀ, ਸੋਨੂ ਆ ਗਈ, ਉਸ ਤੋਂ ਬਾਅਦ ਦੀਪ ਆ ਗਿਆ। ਤੇ ਆ ਇਹਨਾਂ ਨੇ ਦੇਖੋ ਗੱਲਾਂ ਕੀ ਕੀਤੀਆਂ ਇੱਥੇ।
ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਜੀ?
ਹਾਂਜੀ, ਕਿੰਨੇ ਦਿਨਾਂ ਬਾਅਦ।
ਹੈਪੀ ਰੋਜ਼ ਡੇ ਜੀ ਸਾਰਿਆਂ ਨੂੰ।
ਤੇ ਮੈਨੂੰ ਤਾਂ ਵਿਸ਼ ਕੀਤਾ ਨਹੀਂ।
ਸਾਰਿਆਂ ਨੂੰ ਕਰਤਾ, ਸਾਰਿਆਂ ਨੂੰ, ਤੁਸੀਂ
thank you ਜਾਨ। ਇਹ ਮੇਰੇ ਲਈ ਲੈ ਕੇ ਆਏ ਹੋ?
ਨਾ, ਗੁਆਂਢੀਆਂ ਲਈ। ਨਾ, ਗੁਆਂਢੀਆਂ ਲਈ ਆ।
ਜ਼ਿਆਦਾ ਨਾ ਬੋਲ। ਹਾਂ, ਆ ਜਾਓ ਫਿਰ, ਬੈਠੋ ਜੀ।
ਹੁਣ ਦੱਸੋ, ਉਹਦਾ ਹੋਣ ਵਾਲਾ ਘਰ ਵਾਲਾ ਹੈਗਾ, ਉਹਨੂੰ ਬੋਲੀ ਜਾਂਦੀ, ਕਹਿੰਦੀ ਵੀ ਉਹ ਜ਼ਿਆਦਾ ਨਾ ਬੋਲ, ਗੁਆਂਢੀ ਵਾਸਤੇ ਬੁਕੇ ਲਿਆਂਦਾ ਹੈਗਾ। ਇਹਨੂੰ ਜਿੱਥੇ ਕਿਸੇ ਨੂੰ ਕੋਈ ਵੀ ਮਿਲਦਾ ਨਾ, ਉਹਨੂੰ ਰਗੜਾ ਲਾ ਦਿੰਦੀ, ਬੇਇੱਜ਼ਤੀ ਬੂਜ਼ਤੀ ਕਰਨ ਲੱਗੇ ਇਹ ਨਹੀਂ ਸੋਚਦੀ ਹੈਗੀ, ਠੀਕ ਹੈ।
ਓ ਯਾਰ।
ਓ, ਦੀਦੀ ਵਾਸਤੇ ਲਿਆਂਦਾ ਸੀ ਆਪਾਂ ਕੇਕ।
ਕਿੰਨੀ ਸੋਹਣੀ ਸਮਾਈਲ ਆ ਨਾ।
Happy married life.
Mat ਨਹੀਂ, ਮੈਟ।
ਪਹਿਲੇ ਬ੍ਰਦਰ ਨੂੰ ਖਵਾ ਦੇ।
ਆ ਜਾਓ, ਆ ਜਾਓ, ਸਾਰੇ ਜਾਣੇ ਆ ਜਾਓ ਇੱਕ ਵਾਰੀ ਵਾਰੀ।
ਆ ਹੁਣ ਇਹਨਾਂ ਨੇ ਕੇਕ ਕੱਟਿਆ ਹੈਗਾ, ਹੈਪੀ ਮੈਰਿਡ ਲਾਈਫ, ਠੀਕ ਹੈ, ਹੈਪੀ ਮੈਰਿਜ। ਮੈਰਿਜ ਦੇ ਸਪੈਲਿੰਗ ਗਲਤ ਹੈ, ਪਹਿਲੀ ਗੱਲ ਤਾਂ ਅਨਪੜ੍ਹਾਂ ਨੂੰ ਮੈਰਿਜ ਦੇ ਸਪੈਲਿੰਗ ਨਹੀਂ ਆਉਂਦੇ ਹੈਗੇ। ਤੇ ਦੂਸਰੀ ਗੱਲ, ਮੈਰਿਜ ਉਹਦੀ ਹੋਈ ਹੈ, ਓਕੇ, ਤੇ ਉਹਦੇ ਹਸਬੰਡ ਤੋਂ ਬਿਨਾਂ ਕੇਕ ਕੱਟੀ ਜਾ ਰਹੇ ਹੈਗੇ। ਕਿਉਂ? ਸਿਰਫ ਵਲੋਗ ਨੂੰ ਲੈਂਥੀ ਕਰਨ ਲਈ ਵੀ ਹਾਂ, ਸਾਡਾ ਕਿਸੇ ਤਰੀਕੇ 10, 15, 20 ਮਿੰਟ ਦਾ ਵਲੋਗ ਬਣ ਜੇ। ਹੁਣ ਤੁਸੀਂ ਗੇਟ ਦੇ ਵਿੱਚ ਦੇਖਿਆ ਹੋਣਾ, ਬੁਕੇ ਦਿੱਤਾ ਸੀ ਇਹਦੇ ਸੋਨੂ ਦੇ ਫਿਓਂਸੀ ਨੇ, ਦੀਪ ਨਾਮ ਹੈ ਉਹਦਾ, ਠੀਕ ਹੈ। ਉਹੀ ਬੁਕੇ ਚੱਕ ਕੇ ਰਾਤ ਨੂੰ ਆਪਣੇ ਹਸਬੰਡ ਨੂੰ ਦੇ ਰਹੀ ਹੈ ਤੇ ਉਹਨੂੰ ਝੂਠ ਬੋਲ ਰਹੀ ਹੈ। ਚੈੱਕ ਕਰੋ।
ਇੱਕ ਮਿੰਟ, ਸਰਪ੍ਰਾਈਜ਼ ਆ ਤੁਹਾਡੇ ਲਈ।
Happy rose day.
ਇਹ ਕੌਣ ਲੈ ਕੇ ਆਇਆ ਸੀਗਾ? ਤੂੰ ਲੈ ਕੇ ਸੀ?
ਮੈਂ ਲੈ ਕੇ ਆਈ ਆ।
ਤੇਰਾ ਪਿੰਦਰ ਗਿਆ ਸੀਗਾ।
ਆਏ ਦੱਸੋ ਕਿਵੇਂ ਲੱਗੇ?
ਹਨਾ?
ਤੁਸੀਂ ਤਾਂ ਨਹੀਂ ਲਿਆਏ ਮੇਰੇ ਵਾਸਤੇ, ਮੈਂ ਤਾਂ ਲੈ ਆਈ। ਕੀ ਲੈ ਕੇ ਆਏ ਹੋ? ਕੀ ਹੈ? ਹੈਂ, ਚਾਕਲੇਟ।
ਬਸ ਖੁਸ਼।
ਹੁਣ ਤੁਸੀਂ ਉਹ ਪੁੱਛਦਾ ਵੀ ਪਿਆ ਵੀ ਰੁਪਿੰਦਰ ਆਇਆ ਸੀ? ਨਹੀਂ ਜੀ, ਮੈਂ ਲੈ ਕੇ ਆਈ। ਉਹਨੂੰ ਪਤਾ ਵੀ ਕਿੱਧਰ ਨਹੀਂ ਗਈ, ਰੁਪਿੰਦਰ ਆਇਆ ਸੀ ਮਗਰੇ, ਠੀਕ ਹੈ। ਆਹ ਚੋਕਲੇਟਾਂ ਵਗੈਰਾ। ਤੇ ਹੁਣ ਫਿਰ ਕਹਿੰਦੇ ਲੋਕੀ ਰੋਸਟ ਕਰਦੇ ਹੈਗੇ ਆ। ਇੱਕ ਕਲਿੱਪ ਦੇਖਦੇ ਆ, ਫਿਰ ਉਸ ਤੋਂ ਬਾਅਦ ਗੱਲ ਕਰਦੇ ਆ।
ਇਹ ਦੁਨੀਆ ਝੂਠ ਭਰੇ ਵਿੱਚ ਵਸਦੀ ਤੇ ਮੈਂ ਸੱਚੀ ਨਿਕਲੂੰਗੀ। ਤੈਨੂੰ ਦੱਸ ਦਿੰਨੀ ਆ ਯਾਰਾ, ਤੇਰੇ ਲਈ ਲੱਕੀ ਨਿਕਲੂੰਗੀ। ਤੂੰ ਲੱਗੀਆਂ ਦਾ ਮਾਣ ਰੱਖ ਲਈ ਮੈਂ ਤਾਂ।
ਇਹ ਪ੍ਰਾਈਵੇਟ ਮੂਮੈਂਟ ਇੱਥੇ ਸ਼ੇਅਰ ਕਰਨੀ ਜ਼ਰੂਰੀ ਹੈ? ਕੁੜੀ ਦੀ ਉਮਰ ਦੇਖੋ, ਹਰਕਤਾਂ ਦੇਖੋ, ਮੈਚ ਕਰ ਰਹੀਆਂ ਕਿਤੇ? ਨਹੀਂ ਕਰ ਰਹੀਆਂ ਨਾ। ਹੁਣ ਮੇਨ ਪੁਆਇੰਟ ਤੇ ਆਉਂਦੇ ਆ। ਲੋਕੀ ਕਹਿੰਦੇ ਆ ਵੀ ਤੁਹਾਨੂੰ ਕੀ ਹੈ, ਉਹਨਾਂ ਦੀ ਆਪਣੀ ਲਾਈਫ ਹੈ। ਦੇਖੋ, ਸਾਨੂੰ ਕੋਈ ਨਹੀਂ ਹੈਗਾ, ਉਹਨਾਂ ਦੀ ਆਪਣੀ ਲਾਈਫ ਹੈ, ਜੋ ਕਰਨਾ ਕਰੀ ਜਾ, ਠੀਕ ਹੈ। ਬਟ ਜੋ ਇਹਦਾ ਅਸਰ ਹੋ ਰਿਹਾ ਨਾ, ਉਹ ਮੈਂ ਤੁਹਾਨੂੰ ਸਿਰਫ ਅਸਰ ਦਿਖਾਣਾ ਚਾਹੁੰਦੀ ਹਾਂ। ਆਹ ਇੱਕ ਕਲਿੱਪ ਦੇਖੋ।
ਕੋਈ ਨਾ, ਤੁਸੀਂ ਬਾਈ ਕੋਈ ਨਾ ਵੀਡੀਓ ਵੀ ਬਣਾ ਲਓ ਬੋਲ ਕੇ।
ਲਓ ਸਾਰੇ ਹੈਂ।
ਮੈਂ ਰਹਿ ਗਈ ਕਹਿੰਦੀ ਕੱਲੀ। ਨਾ ਨਾ, ਕੁੜੀ ਕਹੀ ਜਾਂਦੀ ਮੈਂ ਰਹਿ ਗਈ। ਹਾਂਜੀ, ਆ ਦੇਖੋ ਮੇਰੇ ਭਰਾ ਤੇ ਕਿੰਨੇ ਫੈਨ ਆਏ ਆ। ਸਾਰਿਆਂ ਨੂੰ ਬਾਏ ਕਰ ਦੋ।
ਹਾਂਜੀ, ਰੋ ਕਹਿਣ ਨੰਬਰ ਤੇ ਵੀ ਲੰਬੜਾ ਖੜੇ ਪਣੇ। ਠੀਕ ਆ ਵੀ ਸਾਰੇ।
ਪਿੱਛੇ ਜਿਹੇ 2-3 ਹਫ਼ਤੇ ਪਹਿਲਾਂ ਆਪਣੇ ਨਾਨਕੇ ਗਈ ਸੀ, ਇਹਦੇ ਫੈਨ ਆਏ ਆ। ਇਹਦੇ ਫੈਨ ਕੌਣ ਹੈ? 13-13, 14-14, 15 ਸਾਲ ਦੀਆਂ ਕੁੜੀਆਂ। ਉਹ ਇਹਨੂੰ ਆਪਣਾ ਇੱਕ ਆਈਡਲ ਜਾਂ ਇੱਕ ਕਹਿ ਲਓ ਵੀ ਇੱਕ ਸੈਲੈਬ੍ਰਿਟੀ ਦੀ ਤਰ੍ਹਾਂ ਮੰਨੀ ਬੈਠੀ ਹੈ, ਠੀਕ ਹੈ। ਤਾਂ ਕੱਲ ਨੂੰ ਜਿੱਦਾਂ ਇਹ ਘੁੰਮਦੀ ਫਿਰਦੀ ਹੈਗੀ ਹੈ ਸਾਰਾ ਦਿਨ ਮੁੰਡੇ ਦੇ ਨਾਲ, ਮੇਰੀ ਪਿਛਲੀ ਵੀਡੀਓ ਵਿੱਚ ਤੁਸੀਂ ਦੇਖੋਗੇ, ਮੈਂ ਦੱਸਿਆ ਵੀ ਕਿੱਦਾਂ ਦੀ ਮਠਾਰੂ ਦੇ ਘਰੇ ਰਾਤ ਵੀ ਰਹਿ ਕੇ ਆਈ, ਉਸ ਤੋਂ ਬਾਅਦ ਦਰਬਾਰ ਸਾਹਿਬ ਗਏ ਸੀ, ਉੱਥੇ ਵੀ ਹੋਟਲ ਦੇ ਵਿੱਚ ਨਾਈਟ ਸਟੇ ਕੀਤਾ, ਹੋਰ ਵੀ ਕਿਤੇ ਕਿਤੇ ਆਪਾਂ ਨੂੰ। ਚਲੋ ਮੈਂ ਸਾਰੇ ਵਲੌਗ ਨਹੀਂ ਦੇਖਦੀ ਕਿਉਂਕਿ ਇਸ ਚੀਜ਼ ਤੇ ਮੈਨੂੰ ਬੋਲਣਾ ਜ਼ਰੂਰੀ ਜ਼ਰੂਰੀ ਲੱਗਿਆ ਤਾਂ ਮੈਂ ਬੋਲ ਰਹੀ ਹੈਗੀ ਆ, ਠੀਕ ਹੈ। ਵੀ 15-16 ਸਾਲ ਦੀਆਂ ਕੁੜੀਆਂ ਇਹਨੂੰ ਆਪਣਾ ਆਈਡਲ ਮੰਨੀ ਬੈਠੀਆਂ, ਤੇ ਕੱਲ ਨੂੰ ਉਹ ਵੀ ਇਹੀ ਕੰਮ ਕਰਨਗੀਆਂ ਵੀ ਜੇ ਸੋਨੂ ਦੀਦੀ ਬਿਨਾਂ ਵਿਆਹ ਤੋਂ ਆਪਣੇ ਫਿਆਂਸੀ ਦੇ ਨਾਲ ਘੁੰਮ ਸਕਦੀ ਹੈ 10 ਵਾਰ, ਵਿਆਹ ਤੋਂ ਪਹਿਲਾਂ ਦੁਲਹਨ ਬਣ ਸਕਦੀ ਹੈ, ਤੇ ਫਿਰ ਅਸੀਂ ਕਿਉਂ ਨਹੀਂ? ਇਹ ਪੁਆਇੰਟ ਹੈ। ਤੋ ਮੈਂ ਥੋੜੀ ਕਲਿੱਪਸ ਵੀ ਲਗਾ ਰਹੀ ਹੈਗੀ ਆ, ਤੁਸੀਂ ਇਹ ਦੇਖੋ ਜ਼ਰਾ ਜਿਹੜੀਆਂ ਇਹਦੀਆਂ ਹਰਕਤਾਂ।
ਕੇ ਹੱਥਾਂ ਵਿੱਚ ਹੱਥ ਜਦੋਂ ਡੀਜੇ ਉੱਤੇ ਨੱਚਣਾ, ਵੇਖ ਸਾਡੀ ਜੋੜੀ ਦਿਲ ਕਈਆਂ ਦਾ ਹੈ ਮੱਚਣਾ ਹੈ, ਕਈਆਂ ਦਾ ਹੈ ਮੱਚਣਾ। ਜਦੋਂ ਲੱਗਣੀ ਆ ਵਿਹੜੇ ਵਿੱਚ ਰੌਣਕ।
ਲਿਆ ਤੈਨੂੰ ਦਿਲ ਚ ਪਰੋ ਚੰਨ ਵੇ ਚੰਨ। ਆ ਦੁੱਖ ਸੁੱਖ ਇਕੱਠੇ ਹੀ ਦੇਖਾਂਗੇ, ਆ ਕਸਮਾਂ ਪਾਈਆਂ ਪਿਆਰ ਦੀਆਂ।
ਕੇ ਹੱਥਾਂ ਵਿੱਚ ਤੇਰੇ ਦਿਲ ਵਿੱਚ ਜਦ ਵੀ ਹੋ।
ਆਪਣੇ ਮੰਗ ਤਾਂ ਸਹੀ ਤੂੰ ਕੁਝ ਸੂਹੇ ਸੂਹੇ ਬੁੱਲਾਂ ਚੋਂ ਸਾਰੀ।
ਠੀਕ ਹੈ, ਤੇ ਹੁਣ ਇੱਥੇ ਕਹਿ ਰਹੇ ਵੀ ਇਹਨਾਂ ਨੇ ਸਿੰਪਲ ਵਿਆਹ ਕੀਤਾ ਹੈਗਾ, ਤਾਂ Sonu Kaur ਦੀ ਅੰਗੇਜਮੈਂਟ ਤੇ ਵਿਆਹ ਤੋਂ ਵੱਧ ਕੇ ਖਰਚਾ ਹੋਇਆ ਸੀ, ਉਹ ਕਲਿੱਪ ਵੀ ਮੈਂ ਲਾ ਦਿੰਦੀ ਹਾਂ।
ਕੀ ਲੱਗਣੋਂ ਹਟਾ ਗਈ ਜੱਟ ਦਾ, ਕੀ ਮੰਤਰ ਮਾਰ ਗਈ ਤੂੰ? ਕੀ ਲੱਗਣੋਂ ਹਟਾ ਗਈ ਜੱਟ ਦਾ, ਕੀ ਮੰਤਰ ਮਾਰ ਗਈ ਤੂੰ?
ਦਿਨ ਸ਼ਗਨਾਂ ਦਾ ਚੜਿਆ, ਸਖੀਓ ਨੀ ਵੇੜਾ ਸਜਿਆ।
ਤਾਂ ਇੱਕ ਭੈਣ ਲਈ ਇੰਨਾ ਕੁਛ ਹੈਗਾ, ਦੂਸਰੀ ਲਈ ਐਟਲੀਸਟ ਮਤਲਬ ਜੇ ਗਰੀਬ ਹੋਣ ਨਾ ਤੇ ਇਹਨਾਂ ਨੇ ਆਈਫੋਨ ਨਾ ਰੱਖਿਆ। ਸੌਰੀ, ਗਰੀਬ ਬੰਦੇ ਕੋਲ ਆਈਫੋਨ ਨਹੀਂ ਹੁੰਦਾ। 7-7 ਹਜ਼ਾਰ ਦੀਆਂ ਪਿੱਛੇ ਜਿਹੇ ਰਿੰਗ ਲਾਈਟਾਂ ਮੰਗਾਈਆਂ, ਮੇਰੇ ਵੱਲੋਂ 10 ਲੱਖ ਦੀ ਮੰਗਾਵੇ ਰਿੰਗ ਲਾਈਟ, ਪਰ ਪੈਸਾ ਜਿੱਥੇ ਲਾਣਾ ਜ਼ਰੂਰੀ ਉੱਥੇ ਲਾਓ ਨਾ, ਇਹ ਚੀਜ਼ ਹੈ। ਹੁਣ ਇਹ ਮੁੰਡਾ ਵੀ ਨਾ, ਮੈਂ ਅੱਗੇ ਵੀ ਆਪਣੇ ਵੀਡੀਓ ਦੇ ਵਿੱਚ ਕਿਹਾ ਸੀ, ਇਹ ਮੁੰਡਾ ਇਹਦੇ ਨਾਲ ਵਿਆਹ ਨਹੀਂ ਕਰਾਊਗਾ। ਉਹਦਾ ਮੈਂ ਕਾਰਨ ਅੱਜ ਤੁਹਾਨੂੰ ਦੱਸ ਦਿੰਦੀ ਹੈਗੀ ਆ। ਦੇਖੋ, ਇਹ ਦੋਨੇ ਜਣੇ ਆ ਸੋਨੂ ਵਾਲੇ ਚੈਨਲ ਤੇ ਵਲੌਗਿੰਗ ਕਰਦੇ, ਡੇਲੀ ਘੁੰਮਦੇ ਫਿਰਦੇ, ਕਦੇ ਇੱਥੇ ਜਾਂਦੇ, ਕਦੇ ਉੱਥੇ ਜਾਂਦੇ, ਸਾਰਾ ਦਿਨ ਤੁਰੇ ਹੀ ਰਹਿੰਦੇ ਆ। ਤਾਂ ਠੀਕ ਹੈ, ਇਹਨਾਂ ਨੇ ਵਿਆਹ ਕਰਾਉਣਾ ਹੈਗਾ, ਅੱਗੇ ਲਾਈਫ ਸਪੈਂਡ ਕਰਨੀ ਹੈ, ਤੇ ਫਿਰ ਉਹਨੇ ਆਪਣਾ ਅਲੱਗ ਵਲੌਗਿੰਗ ਚੈਨਲ ਕਿਉਂ ਬਣਾਇਆ ਹੋਇਆ? ਤਾਂ ਉੱਥੇ ਤੁਸੀਂ ਇਹ ਦੇਖੋ, ਜਿੰਨੀਆਂ ਵੀ ਉਹਨੇ ਵੀਡੀਓਜ਼ ਪਾਈਆਂ, ਜਿਹਦੇ ਵਿੱਚ ਸੋਨੂ ਨਾਲ ਹੈਗੀ ਆ, ਉਹਦੇ ਦੇ ਵਿੱਚ ਤਾਂ ਵਧੀਆ ਵਿਊ ਆਏ ਹੋਏ ਆ, ਠੀਕ ਹੈ, ਤੇ ਜਿਹਦੇ ਵਿੱਚ ਸੋਨੂ ਨਾਲ ਨਹੀਂ ਹੈਗੀ, ਉਹਦੇ ਵਿੱਚ 3800, 2000, 8000, ਜਿੱਥੇ ਨਾਲ ਉਹ ਹੈਗੀ ਹੈ 32,000 ਵੀ ਆਏ ਹੋਏ ਆ। ਮੈਂ ਲਾ ਦਿੰਦੀ ਹੈਗੀ ਆ, ਸਕਰੀਨਸ਼ਾਟ ਲਾ ਦਿੰਦੀ ਹੈਗੀ, ਤੁਸੀਂ ਚੈੱਕ ਕਰ ਲਓ। ਤਾਂ ਸਿਰਫ ਜਦ ਤੱਕ ਉਹਦੇ ਸਬਸਕ੍ਰਾਈਬਰ ਜਾਂ ਉਹਦੇ ਅੰਗੇਜਮੈਂਟ ਚੈਨਲ ਤੇ ਇੰਨੀ ਨਹੀਂ ਵੱਧ ਜਾਂਦੀ, ਤਾਂ ਆਮ ਡੈਮ ਸ਼ੋਰ ਵੀ ਓਨਾ ਚਿਰ ਹੀ ਮੁੰਡਾ ਉਹਦੇ ਨਾਲ। ਇਹਦੇ 56,000 ਸਬਸਕ੍ਰਾਈਬਰ ਹੈਗੇ ਆ, ਠੀਕ ਹੈ ਜੀ। ਤੇ ਬਾਕੀ ਮੈਂ ਵੀਡੀਓਜ਼ ਦਾ ਸਕਰੀਨਸ਼ਾਟ ਲਾ ਦਿੰਦੀ ਵੀ ਕਿੰਨੇ ਕਿੰਨੇ ਵਿਊ ਆਏ ਆ, ਕਿਤੇ 2000 ਆਏ, ਕਿਤੇ 3900 ਆਏ, ਕਿਤੇ 3800 ਆਏ, ਕਿਤੇ 10,000 ਆਏ। ਜਿੱਥੇ ਸੋਨੂ ਹੈਗੀ ਉੱਥੇ 82,000, 38,000, 32,000, ਠੀਕ ਹੈ। ਤੇ 6-7 ਵੀਡੀਓ ਹੈਗੀਆਂ, ਤੇ ਉਹ ਜਿੱਥੇ ਜਾਂਦੇ ਤਿਕੜੀ ਨਾਲ ਤਿਕੜੀ ਹੁੰਦੀ ਹੈਗੀ ਆ। ਬੱਬੂ ਮੁੰਡਾ ਹੈਗਾ, ਨਾਲ ਨਾਲ ਚੱਕੀ ਫਿਰਦਾ ਉਹਨੂੰ। ਮਾਂ ਪਿਓ ਵੀ ਵਧੀਆ ਹੈਗੇ ਆ। ਚਲੋ ਆਪਾਂ ਪੇਰੈਂਟਸ ਤੇ ਕੋਈ ਕਮੈਂਟ ਨਹੀਂ ਕਰਦੇ, ਬਟ ਜਾਂਦੇ ਜਾਂਦੇ ਫਿਰ ਮੈਂ ਇੱਕ ਕਲਿੱਪ ਸ਼ੇਅਰ ਕਰੂੰਗੀ ਤੁਹਾਡੇ ਨਾਲ ਵੀ ਗਰੀਬ ਘਰਾਂ ਦੀਆਂ ਕੁੜੀਆਂ ਇਸ ਤਰ੍ਹਾਂ ਅੱਗੇ ਵਧੀਆਂ ਹੁੰਦੀਆਂ, ਸਹੀ ਸੰਸਕਾਰੀ ਕੁੜੀਆਂ। ਦੇਖੋ ਇਹ ਕਲਿੱਪ।
ਹੋਣਹਾਰ ਧੀ ਹਸਨਦੀਪ ਨੂੰ ਦਿੱਤੀ ਹੈ। ਹਸਨਦੀਪ ਹਾਲਾਂਕਿ ਪਿੰਡ ਦੇ ਮਾਹੌਲ ਵਿੱਚ ਜੰਮੀ ਪਲੀ ਅਤੇ ਪਿੰਡ ਦੇ ਹੀ ਸਰਕਾਰੀ ਸਕੂਲ 'ਚ 12ਵੀਂ ਤੱਕ ਪੜ੍ਹੀ ਹੈ, ਲੇਕਿਨ ਉਸ ਨੂੰ ਅੰਗਰੇਜ਼ੀ ਦੇ ਨਾਲ ਸਪੈਨਿਸ਼, ਇਟਾਲੀਅਨ ਅਤੇ ਹੋਰ ਕਈ ਭਾਸ਼ਾਵਾਂ ਦੇ ਵਿੱਚ ਗਾਣੇ ਗਾਉਣ ਦੀ ਜਿਹੜੀ ਮਹਾਰਤ ਹਾਸਲ ਹੈ। ਕੀ ਹੈ ਕਿ ਕਿਸ ਤਰ੍ਹਾਂ ਉੱਥੋਂ ਇੱਥੋਂ ਤੱਕ ਉਹ ਪਹੁੰਚੀ, ਕਿਸ ਤਰ੍ਹਾਂ ਉਹਨੇ ਇਹ ਸਿੱਖਿਆ, ਇਸ ਬਾਰੇ ਪੂਰੀ ਗੱਲਬਾਤ ਕਰਾਂਗੇ ਅਤੇ ਆਪਣੇ ਦਰਸ਼ਕ
ਜਦੋਂ ਮੈਂ ਛੋਟੀ ਹੁੰਦੀ ਸੀਗੀ, ਮੈਂ ਜਸਟ ਮਿਊਜ਼ਿਕ ਨੂੰ ਫੋਲੋ ਕਰਦੀ ਸੀਗੀ, ਲਿਰਿਕਸ ਵਗੈਰਾ ਮੈਨੂੰ ਨਹੀਂ ਪਤਾ ਸੀਗਾ। ਬਾਅਦ 'ਚ ਫਿਰ ਮਤਲਬ ਮੈਮਰੀ ਕਾਰਡ ਵਿੱਚ ਵੀਰੇ ਨੇ Song ਵਗੈਰਾ ਇਨਸਰਟ ਕਰਵਾਏ ਸੀਗੇ। ਉਹ ਮਤਲਬ ਉਹ ਸੁਣਦੀ ਵੀ, ਉਹਦੇ ਨਾਲ ਨਾਲ ਗਾਉਂਦੀ, ਉਵੇਂ ਹੀ ਮੂੰਹ ਹਿਲਾਈ ਜਾਂਦੀ ਬਸ ਵੀ ਹਾਂ ਬਸ ਗਾ ਤਾਂ ਹੁਣ। ਤੇ ਫਿਰ ਜਦੋਂ ਮਤਲਬ ਹਾਈ ਸਕੂਲ 'ਚ ਆਈ, ਫਿਰ ਲਿਰਿਕਸ ਨੂੰ ਵੀ ਫੋਲੋ ਕੀਤਾ, ਉਹਨਾਂ ਦੋਨਾਂ ਦਾ ਕੰਬੀਨੇਸ਼ਨ ਬਣਾ ਕੇ ਮਿਊਜ਼ਿਕ ਦਾ ਤੇ ਲਿਰਿਕਸ ਦਾ ਗਾਇਆ। ਫਿਰ ਮਤਲਬ ਜਦੋਂ ਫਸਟ Song ਮੈਂ ਗਾਇਆ ਸੀਗਾ, ਉਹ ਹੋ ਗਈ ਮੈਂ ਫੇਵਰੇਟ Song ਸੀਗਾ ਐਲਨ ਵਾਲਕਰ ਦਾ, ਉਹ ਗਾਇਆ ਸੀਗਾ ਮੈਂ। ਤੇ ਫਿਰ ਮਤਲਬ ਹੌਲੀ ਹੌਲੀ ਕਰਕੇ ਹੋਰ ਵੀ Song ਸਿੱਖੇ। ਫਿਰ ਮੈਂ ਅਮਰੀਕਾਜ਼ ਗੋਟ ਟੈਲੈਂਟ ਵਗੈਰਾ ਦੀਆਂ ਜਿਹੜੀਆਂ ਵੀਡੀਓਜ਼ ਆਉਂਦੀਆਂ ਸੀਗੀਆਂ YouTube ਤੇ, ਉਹ ਵੇਖਦੀ ਵੀ, ਮਤਲਬ ਘਰਦਿਆਂ ਨੂੰ ਨਹੀਂ ਚੰਗਾ ਲੱਗਦਾ ਸੀਗਾ ਮੈਂ ਗਾਈ ਜਾਂਦੀ। ਉਹ ਕਹਿੰਦੇ, ਕੀ ਤੂੰ ਬਕਵਾਸ ਜਿਹੀ ਮਾਰੀ ਜਾਂਦੀ, ਸਾਨੂੰ ਸਮਝ ਤਾਂ ਆਉਂਦੀ ਨਹੀਂ ਗੀ।
ਤੇ ਫਿਰ
ਭਾਸ਼ਾਵਾਂ ਜਿਹੜੀਆਂ ਹੈਗੀਆਂ, ਤੇ ਫਿਰ ਕਿਵੇਂ ਜਿਹੜਾ ਇੱਕ ਪਿੰਡ ਦੇ ਮਾਹੌਲ 'ਚ ਜਿਹੜਾ ਹੈਗਾ ਤੇ ਇੱਥੋਂ ਤੱਕ ਇਹ ਸਿੱਖਣਾ ਕਿਵੇਂ ਰਿਹਾ ਪੂਰਾ?
ਮਤਲਬ ਉਹ ਮੈਂ YouTube ਵਗੈਰਾ ਤੇ ਸਰਚ ਕਰਦੀ, Google ਵਿੱਚ ਵੀ, ਫਿਰ ਮਤਲਬ ਸਮਝਣ ਦੀ ਵੀ ਮੈਂ ਕਿਹਾ ਚਲੋ ਜਦੋਂ Song ਸਿੱਖ ਲਿਆ, ਫਿਰ ਇਹਦਾ ਮਤਲਬ ਵੀ ਤਾਂ ਪਤਾ। Shadow to my light, did you feel us? Another star, you fade away. Afraid to aim is out of sight. Wanna see us alive when I know.
ਕਿੰਨਾ ਟੈਲੈਂਟ ਹੈ ਕੁੜੀ 'ਚ ਸਿੰਗਿੰਗ ਦਾ, ਕਿੰਨੀ ਉਹਦੀ ਪਕੜ ਹੈਗੀ ਇੰਗਲਿਸ਼ ਤੇ। ਇਹ ਵੀ ਗਰੀਬ ਘਰ ਦੀ ਕੁੜੀ ਹੈ ਨਾ। ਸਾਰਿਆਂ ਦੇ ਉੱਤੇ ਮਾੜਾ ਸਮਾਂ ਹੁੰਦਾ, ਅਸੀਂ ਰਸਤਾ ਕੀ ਚੂਜ਼ ਕਰਨਾ, ਇਹ ਸਾਡੇ ਤੇ ਡਿਪੈਂਡ ਹੁੰਦਾ। ਠੀਕ ਹੈ ਜੀ। ਤੁਸੀਂ ਮੈਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ, ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੈਗੇ ਹੋ। ਦੇਖ ਕੇ ਦਿਲ ਮਤਲਬ ਖੁਸ਼ ਹੋ ਜਾਂਦਾ ਵੀ ਹਾਂ, ਮੈਂ ਕੋਈ ਚੰਗਾ ਕੰਮ ਕਰ ਰਹੀ ਹੈਗੀ, ਲੋਕਾਂ ਨੂੰ ਮੇਰੀ ਗੱਲ ਸਮਝ ਆ ਰਹੀ ਹੈ, ਪਬਲਿਕ ਮੇਰਾ ਸਾਥ ਦੇ ਰਹੀ ਹੈਗੀ ਹੈ। ਤਾਂ ਮੈਂ ਇਹੀ ਵਾਹਿਗੁਰੂ ਅੱਗੇ ਅਰਦਾਸ ਕਰੂੰਗੀ ਕਿ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਪਹਿਲਾਂ ਮਨ ਨੀਵਾਂ ਮੱਤ ਉੱਚੀ ਰੱਖੀ ਹੈਗੀ, ਇਸ ਤਰ੍ਹਾਂ ਹੀ ਆਪਣਾ ਮਿਹਰ ਭਰਿਆ ਹੱਥ ਮੇਰੇ ਤੇ ਤੇ ਮੇਰੀ ਆਡੀਅੰਸ ਤੇ ਬਣਾ ਕੇ ਰੱਖਣਾ। ਤੇ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।